ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ ਜੀ। ਅੱਜ ਦੀ ਵੀਡੀਓ ਹੈ ਜੀ ਧੀਆਂ ਦੇ ਬਾਰੇ। ਪਹਿਲੇ ਤੇ ਮੈਂ ਇੱਕ ਗੱਲ ਕਰਾਂਗੀ ਕਿ ਕਿਉਂ ਪਖੰਡ ਕਰਦੀਆਂ ਨੇ ਨੂੰਹ ਪੁੱਤ ਤੋਂ ਪਾਣੀ ਵਾਰ ਕੇ ਪੀਣ ਦਾ? ਕੀ ਹੱਕ ਨਹੀਂ ਬਗਾਨੀਆਂ ਧੀਆਂ ਨੂੰ ਸਹੁਰਿਆਂ ਦੇ ਘਰ ਆ ਕੇ ਜੀਣ ਦਾ? ਇਹ ਮੈਂ ਇਸ ਕਰਕੇ ਅੱਜ ਵੀਡੀਓ ਬਣਾ ਰਹੀ ਹਾਂ ਕਿ ਨੇਹਾ, ਜਿਹੜੀ ਕਿ ਅਨੰਦਪੁਰ ਸਾਹਿਬ ਜੀ ਸ਼ਹਿਰ ਦੀ ਹੈ, ਧੀ ਨੂੰ ਵਿਆਹੁਣ ਲੱਗਿਆਂ ਮਾਪਿਆਂ ਨੇ ਕਿੰਨੇ ਸੁਪਨੇ ਸਜਾਏ ਹੋਣਗੇ, ਧੀ ਨੇ ਕਿੰਨੇ ਸੁਪਨੇ ਸਜਾਏ ਹੋਣਗੇ। 25 ਸਾਲ ਦੀ ਧੀ ਵਿਚਾਰੀ, ਜਿਸ ਨੂੰ ਉਹਦੇ ਸਹੁਰਿਆਂ ਨੇ ਤੜਫਾ ਤੜਫਾ ਕੇ ਮਾਰ ਦਿੱਤਾ। ਸਭ ਤੋਂ ਪਹਿਲਾਂ ਤੇ ਗੱਲ ਇਹ ਹੋਣੀ ਚਾਹੀਦੀ ਹੈ, ਹਰ ਮਾਂ ਪਿਓ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਵੱਡੇ ਘਰ ਨਾ ਵੇਖੀਏ, ਵੱਡੇ ਘਰਾਂ ਦੇ ਵਿੱਚ ਭੁੱਖ ਹੀ ਹੁੰਦੀ ਹੈ। ਕਹਿੰਦੇ ਹਨ ਕਿ ਵੱਡਾ ਘਰ ਭੁੱਖ ਦਾ ਡਰ। ਜਿਉਂ-ਜਿਉਂ ਉਹਨਾਂ ਦੇ ਕੋਲ ਪੈਸਾ ਹੁੰਦਾ ਹੈ, ਜਿੱਦਾਂ ਜਿੱਦਾਂ ਉਹਨਾਂ ਦੇ ਘਰ ਪ੍ਰਾਪਰਟੀ ਹੁੰਦੀ ਹੈ, ਉੱਦਾਂ ਉੱਦਾਂ ਉਹਨਾਂ ਦੀ ਭੁੱਖ ਹੋਰ ਵੱਧਦੀ ਹੈ। ਜਿਹੜਾ ਇਨਸਾਨ ਨਾਰਮਲ ਹੈ, ਗਰੀਬ ਹੈ, ਉਹ ਤੇ ਸਬਰ ਸੰਤੋਖ ਵਿੱਚ ਜੀਂਦਾ ਹੈ, ਆਪ ਵੀ ਖਾਂਦਾ ਹੈ ਤੇ ਖਵਾਲਦਾ ਵੀ ਹੈ। ਬਾਬੇ ਨਾਨਕ ਦਾ ਵੀ ਹੁਕਮ ਹੈ ਕਿ ਵੰਡ ਕੇ ਛਕੋ। ਇਨਸਾਨ ਵੰਡ ਕੇ ਛਕਣ ਵਾਲਾ ਕਦੀ ਭੁੱਖਾ ਨਹੀਂ ਮਰਦਾ, ਪਰਮਾਤਮਾ ਉਹਨੂੰ ਦਿੰਦਾ ਹੀ ਦਿੰਦਾ ਹੈ। ਸਭ ਤੋਂ ਪਹਿਲਾਂ ਆਪਣੀ ਧੀ ਨੂੰ ਜਦੋਂ ਵੀ ਤੁਸੀਂ ਰਿਸ਼ਤਾ ਕਰੋ, ਵਿਆਹੋ, ਤੇ ਇਹ ਨਹੀਂ ਸੋਚਣਾ ਚਾਹੀਦਾ ਕਿ ਬਸ ਜੀ ਵੱਡਾ ਘਰ ਹੈ, ਵੱਡੇ ਲੋਕ ਹਨ, ਚੰਗੇ ਹਨ, ਚੰਗੇ ਹੀ ਹੋਣਗੇ। ਇਹ ਸੋਚ ਕਈਆਂ ਦੀ ਗਲਤ ਵੀ ਨਿਕਲਦੀ ਹੈ। ਆਪਣੀ ਮਰਜ਼ੀ ਨਾਲ ਜਿਹੜੇ ਬੱਚੇ ਵਿਆਹ ਵੀ ਕਰ ਲੈਂਦੇ ਹਨ, ਬਾਅਦ ਵਿੱਚ ਦੇਖਿਆ ਗਿਆ ਹੈ ਕਿ ਘਰਾਂ ਦੇ ਵਿੱਚ ਕੀ ਹਾਲਾਤ ਹੁੰਦੇ ਹਨ। ਮਾਂ ਪਿਓ ਨੂੰ ਆਪਣੇ ਬੱਚਿਆਂ ਨੂੰ ਬੇਗਾਨੇ ਹੱਥ ਵਿੱਚ ਫੜਾਉਣ ਤੋਂ ਪਹਿਲੇ ਹਜ਼ਾਰ ਵਾਰੀ ਸੋਚਣਾ ਚਾਹੀਦਾ ਹੈ। ਤਦ ਹੀ ਅੱਜ ਕੱਲ੍ਹ ਲੋਕ ਧੀਆਂ ਤੋਂ ਡਰਦੇ ਹਨ ਕਿ ਧੀ ਨਾ ਹੋਵੇ ਸਾਡੇ ਘਰ। ਧੀਆਂ ਦਾ ਦੁੱਖ ਜਿਹੜਾ ਹੈ ਮਾਪਿਆਂ ਕੋਲੋਂ ਨਹੀਂ ਦੇਖਿਆ ਜਾਂਦਾ। ਮਾਂ ਪਿਓ ਦੁਖੀ ਹੁੰਦੇ ਹਨ। ਜੇ ਧੀ ਨੇ ਆ ਕੇ ਆਪਣੇ ਮਾਂ ਬਾਪ ਨੂੰ ਨਾ ਦੱਸਿਆ, ਡਰਦੀ ਦੱਸਦੀ ਵੀ ਨਹੀਂ ਹੈ ਕਿ ਮਾਂ ਪਿਓ ਦੁਖੀ ਹੋਣਗੇ, ਲੇਕਿਨ ਦੱਸ ਦੇਣਾ ਚਾਹੀਦਾ ਹੈ। ਅਗਰ ਤੰਗ ਕਰ ਰਹੇ ਹਨ ਧੀਆਂ ਨੂੰ, ਅਗਰ ਦੁੱਖ ਦੇ ਰਹੇ ਹਨ, ਤੇ ਖੁੱਲ੍ਹ ਕੇ ਦੱਸਣਾ ਚਾਹੀਦਾ ਹੈ। ਮਾਂ ਪਿਓ ਇੰਨੇ ਕਮਜ਼ੋਰ ਨਹੀਂ ਹੁੰਦੇ ਜਿਨ੍ਹਾਂ ਨੇ ਮਾਂ ਪਿਓ ਨੇ ਜੰਮ ਕੇ ਪਾਲਿਆ, ਪੜ੍ਹਾਇਆ ਲਿਖਾਇਆ, ਇਸ ਕਾਬਿਲ ਕੀਤਾ ਕਿ ਧੀ ਜਿਹੜੀ ਹੈ ਇੰਡੀਪੈਂਡੈਂਟ ਹੋਵੇ, ਕਿਸੇ ਕੋਲੋਂ ਗੱਲ ਨਾ ਸੁਣੇ। ਲੇਕਿਨ ਉਹੀ ਧੀ ਜਦੋਂ ਆਪ ਹੀ ਪਾਗਲ ਹੋ ਜਾਵੇ, ਬਸ ਅਗਲੇ ਸਹੁਰਿਆਂ ਦੇ ਡਰ ਵਿੱਚ ਗੱਲ ਨੂੰ ਦਿਲ ਵਿੱਚ ਦਬਾ ਕੇ ਰੱਖੇ, ਉੱਥੇ ਫਿਰ ਧੀ ਦਾ ਤੇ ਨੁਕਸਾਨ ਹੋਣਾ ਹੀ ਹੋਣਾ ਹੈ।
ਇਹ ਨਹੀਂ ਕਰਨਾ ਚਾਹੀਦਾ ਕਿ ਚਲੋ ਜੀ, ਕੋਈ ਗੱਲ ਨਹੀਂ, ਅੱਜ ਸੁਧਰ ਜਾਏਗਾ, ਕੱਲ੍ਹ ਸੁਧਰ ਜਾਣਗੇ, ਹੌਲੀ ਹੌਲੀ ਸੁਧਰ ਜਾਣਗੇ। ਨਹੀਂ, ਉਹਨਾਂ ਦਾ ਹੌਸਲਾ ਜਿਹੜਾ ਹੈ ਨਾ, ਵੱਧਦਾ ਜਾਂਦਾ ਹੈ। ਐਕਸ਼ਨ ਲੈਣਾ ਚਾਹੀਦਾ ਹੈ। ਐਕਸ਼ਨ ਲੈ ਕੇ ਤੇ ਦੇਖੋ, ਤੁਹਾਡੇ ਨਾਲ ਸਾਰੇ ਹੀ ਖੜ੍ਹੇ ਹੋ ਜਾਂਦੇ ਹਨ। ਬਾਅਦ ਵਿੱਚ ਕੀ ਫਾਇਦਾ, ਜਦੋਂ ਮੌਤ ਨੇ ਮੂੰਹ ਨੂੰ ਪਾ ਲਿਆ ਆਪਣੇ ਨੂੰ, ਸਹੁਰਿਆਂ ਨੇ ਦੇ ਦਿੱਤਾ ਜ਼ਹਿਰ, ਜ਼ਹਿਰ ਪਿਲਾ ਕੇ ਤੜਫਾ ਦਿੱਤਾ। ਸਭ ਤੋਂ ਪਹਿਲੇ ਤੇ ਆਂਢੀ ਗੁਆਂਢੀ ਨੂੰ ਪੁੱਛੋ, ਇਹ ਟੱਬਰ ਕਿਹੋ ਜਿਹਾ ਹੈ, ਇਹ ਪਰਿਵਾਰ ਕਿੱਦਾਂ ਦਾ ਹੈ, ਮਿਲਣਸਾਰ ਹੈ ਜਾਂ ਨਹੀਂ ਹੈ, ਮਿਲਦਾ ਵੀ ਹੈ ਕਿਸੇ ਨੂੰ ਜਾਂ ਨਹੀਂ ਮਿਲਦਾ, ਅੰਦਰ ਅੰਦਰ ਕਿਸੇ ਦੇ ਘਰ ਕੀ ਹੋਣ ਡਿਆ ਹੈ, ਕਿਸੇ ਨੂੰ ਕੋਈ ਪਤਾ ਨਹੀਂ। ਧੀ ਨੂੰਹ ਨੂੰ ਵਿਚਾਰੀ ਨੂੰ ਜਦੋਂ ਬੇਗਾਨੀ ਧੀ ਨੂੰ ਦਿੰਦੇ ਹਨ ਜ਼ਹਿਰ ਜਾਂ ਫਿਰ ਤਸੀਹੇ ਦਿੰਦੇ ਹਨ, ਤੇ ਧੀ ਸਹਿ ਲੈਂਦੀ ਹੈ ਕਿ ਮਾਂ ਪਿਓ ਨੂੰ ਨਾ ਦੱਸਾਂ, ਮਾਂ ਪਿਓ ਮੇਰੇ ਦੁਖੀ ਹੋਣਗੇ। ਇਸ ਕਰਕੇ ਵਿਚਾਰੀਆਂ ਚੁੱਪ ਕਰ ਜਾਂਦੀਆਂ ਹਨ। ਲੇਕਿਨ ਅੱਜ ਦਾ ਸਮਾਂ ਜਿਹੜਾ ਹੈ ਨਾ, ਚੁੱਪ ਕਰਕੇ ਰਹਿਣ ਵਾਲਾ ਨਹੀਂ ਹੈ। ਅੱਜ ਦਾ ਸਮਾਂ ਹੈ ਆਪਣੇ ਆਪ ਉੱਪਰ ਭਰੋਸਾ ਰੱਖ ਕੇ ਨਾ ਅੱਗੇ ਵਧਣ ਦਾ। ਜਿਹੜੇ ਲੋਕ ਤੁਹਾਨੂੰ ਟੌਰਚਰ ਕਰਦੇ ਹਨ, ਤੁਹਾਡੇ ਉੱਤੇ ਕਮੈਂਟ ਕੱਸਦੇ ਹਨ, ਤੇਰੇ ਮਾਂ ਪਿਓ ਨੇ ਤੈਨੂੰ ਕੀ ਦਿੱਤਾ? ਪਹਿਲਾਂ ਤਾਂ ਕਹਿ ਦਿੰਦੇ ਹਨ ਕਿ ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਬਸ ਧੀ ਚਾਹੀਦੀ ਹੈ, ਅਸੀਂ ਧੀ ਬਣਾ ਕੇ ਰੱਖਾਂਗੇ। ਅਗਲੇ ਨੇ ਧੀ ਕੀ ਬਣਾਉਣੀ ਹੈ, ਉਹ ਤੇ ਨੂੰਹ ਵੀ ਨਹੀਂ ਬਣਾ ਕੇ ਰੱਖਦੇ। ਇੱਕ ਸੱਸ ਦਾ ਤੇ ਸਹੁਰੇ ਦਾ ਇਹ ਫਰਜ਼ ਹੈ, ਬੇਗਾਨੀ ਧੀ ਨੂੰ ਪਹਿਲੇ ਆਪਣੇ ਘਰ ਜਦੋਂ ਲੈ ਕੇ ਆਉਂਦੇ ਹੋ ਤੁਸੀਂ ਵਿਆਹ ਕੇ, ਕਿ ਸੱਸ ਨਹੀਂ ਆਈ ਬੇਗਾਨੇ ਘਰੋਂ? ਸੱਸ ਦਾ ਘਰ ਜਿਹੜਾ ਸੀ ਉਹ ਪਿੱਛੋਂ ਲੈ ਕੇ ਆਈ ਹੈ, ਉਹ ਵੀ ਤੇ ਉਹਦੇ ਪਤੀ ਦਾ ਘਰ ਹੈ, ਉਹਦੇ ਸੱਸ ਸਹੁਰੇ ਦਾ ਘਰ ਹੈ। ਪੀੜ੍ਹੀ ਦਰ ਪੀੜ੍ਹੀ ਇਹ ਚੱਲਦਾ ਆਇਆ ਹੈ। ਸੱਸਾਂ ਕਹਿੰਦੀਆਂ ਹਨ ਕਿ ਹੁਣ ਮੇਰਾ ਹੀ ਕਬਜ਼ਾ ਹੈ ਇਸ ਘਰ ਵਿੱਚ ਤੇ ਮੈਂ ਹੀ ਰਵਾਂ, ਮੇਰੀ ਨੂੰਹ ਕਿਉਂ ਆ ਗਈ ਹੈ? ਔਰਤ ਹੀ ਔਰਤ ਦੀ ਦੁਸ਼ਮਣ ਬਣੀ ਬੈਠੀ ਹੈ ਸੰਸਾਰ ਵਿੱਚ। ਅਗਰ ਉਹ ਹੀ ਨਹੀਂ ਸਮਝੇਗੀ ਬੇਗਾਨੀ ਧੀ ਨੂੰ, ਤੇ ਉਹਦੇ ਪਤੀ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਮੇਰੇ ਨਾਲ ਆਈ ਹੈ, ਆਪਣੇ ਮਾਂ ਪਿਓ ਨੂੰ ਛੱਡ ਕੇ ਆਈ ਹੈ, ਮੇਰਾ ਜੀਵਨ ਸਾਥੀ ਹੈ, ਮੈਂ ਜੀਵਨ ਸਾਥੀ ਦਾ ਖਿਆਲ ਰੱਖਣਾ ਹੈ। ਲੇਕਿਨ ਗਲਤ ਹੈ। ਪੈਸਾ ਵੇਖ ਲਿਆ, ਜਾਇਦਾਦਾਂ ਵੇਖ ਲਈਆਂ, ਜੋਬਾਂ ਵੇਖ ਲਈਆਂ, ਲੇਕਿਨ ਧੀ ਦਾ ਸੁੱਖ ਕਿੱਥੇ ਹੈ, ਦੱਸੋ ਮੈਨੂੰ ਪਹਿਲੇ। ਅੱਜ ਉਹ ਜਿਹੜੀ ਨੇਹਾ ਮਾਰੀ ਗਈ ਹੈ, ਉਹਦਾ ਦੁੱਖ ਕਿੱਥੇ ਹੈ? ਦੁੱਖ ਕੌਣ ਸੁਣੇਗਾ ਉਹਦਾ? ਬਾਅਦ ਵਿੱਚ ਸੜਕਾਂ ਦੇ ਉੱਤੇ ਉਤਰ ਕੇ ਇਨਸਾਫ ਮੰਗਣਾ, ਕੀ ਉਹਨੂੰ ਇਨਸਾਫ ਮਿਲੇਗਾ? ਮੈਨੂੰ ਨਹੀਂ ਲੱਗਦਾ ਉਹਨੂੰ ਇਨਸਾਫ ਮਿਲੇਗਾ। ਮੈਂ ਤੇ ਕਹਿੰਦੀ ਹਾਂ ਕਿ ਅਗਰ ਫਾਂਸੀ ਤੋਂ ਵੱਡੀ ਕੋਈ ਸਜ਼ਾ ਹੈ ਨਾ, ਉਸ ਪਰਿਵਾਰ ਨੂੰ ਪੂਰੇ ਨੂੰ, ਸਹੁਰਿਆਂ ਨੂੰ ਮਿਲਣੀ ਚਾਹੀਦੀ ਹੈ।
ਫੇਰ ਹੀ ਲੋਕਾਂ ਨੂੰ ਸਮਝ ਆਏਗੀ ਬੇਗਾਨੀਆਂ ਧੀਆਂ ਦਾ ਦਰਦ। ਬੇਗਾਨੀਆਂ ਧੀਆਂ ਨੂੰ ਟੌਰਚਰ ਕਰਨਾ, ਆਪਣੀਆਂ ਭੈਣਾਂ ਪਿੱਛੇ ਲੱਗ ਕੇ, ਆਪਣੇ ਭੈਣ ਭਰਾ ਰਿਸ਼ਤੇਦਾਰਾਂ ਦੇ ਪਿੱਛੇ ਲੱਗ ਕੇ, ਆਪਣੀ ਮਾਂ ਦੇ ਪਿੱਛੇ ਲੱਗ ਕੇ, ਪਿਓ ਦੇ ਪਿੱਛੇ ਲੱਗ ਕੇ। ਇੱਕ ਤੇ ਬੇਗਾਨੀ ਧੀ ਤੁਹਾਡੇ ਘਰ ਆਈ, ਇਕੱਲੀ ਹੈ, ਉਹਦੇ ਨਾਲ ਉਹ ਆਪਣੇ ਪੇਕੇ ਘਰੋਂ ਕਿਸੇ ਨੂੰ ਨਹੀਂ ਲੈ ਕੇ ਆਈ, ਨਾ ਭੈਣ ਨਾ ਭਰਾ, ਇਕੱਲੀ ਆਉਂਦੀ ਹੈ ਉਸ ਪਰਮਾਤਮਾ ਦੇ ਆਸਰੇ। ਤੇ ਇਕੱਲੀ ਨੂੰ ਤੁਸੀਂ ਅਗਰ ਟੌਰਚਰ ਕਰੋਗੇ, ਉਹਨੂੰ ਆਪਣੇ ਟੱਬਰ ਵਿੱਚ ਸ਼ਾਮਿਲ ਨਹੀਂ ਕਰੋਗੇ, ਨਾ ਤੁਸੀਂ ਉਹਨੂੰ ਖਾਣ ਨੂੰ ਪੁੱਛੋਗੇ, ਨਾ ਪੀਣ ਨੂੰ ਪੁੱਛੋਗੇ, ਬਦਦੁਆ ਲੱਗਦੀ ਹੈ, ਇੱਕ ਨਾ ਇੱਕ ਦਿਨ ਲੱਗੇਗੀ ਹੀ ਲੱਗੇਗੀ। ਮੈਂ ਤਾਂ ਕਹਿੰਦੀ ਹਾਂ, ਸੱਚੇ ਪਾਤਸ਼ਾਹ, ਉਸ ਧੀ ਨੇ ਅੰਮ੍ਰਿਤ ਛਕਿਆ ਸੀ, ਕਲਗੀਧਰ ਪਾਤਸ਼ਾਹ ਇਨਸਾਫ ਹੀ ਕਰਿਓ, ਨਿਆਂ ਪੂਰਾ ਕਰਿਓ। ਮੈਨੂੰ ਤੇ ਆਪਣੇ ਆਪ ਵਿੱਚ ਬੜਾ ਹੀ ਦਰਦ ਮਹਿਸੂਸ ਹੋ ਰਿਹਾ ਹੈ। ਇੰਨੀ ਸੋਹਣੀ ਧੀ, ਇੰਨਾ ਮਾਸੂਮ ਚਿਹਰਾ ਤੇ ਉਹਨੂੰ ਮੌਤ ਦੇ ਘਾਟ ਉਤਾਰਨ ਵਾਲਿਆਂ ਦਾ ਕੀ ਹਾਲ ਹੋਏਗਾ। ਪਾਤਸ਼ਾਹ ਆਪ ਹੀ ਕਰੋ ਨਿਆਂ, ਧਰਤੀ ਉੱਤੇ ਤੁਸੀਂ ਉਤਰੋ ਤੇ ਨਿਆਂ ਕਰੋ ਇਹੋ ਜਿਹਿਆਂ ਦਾ। ਬਾਬਾ ਦੀਪ ਸਿੰਘ ਜੀ, ਧੀ ਨੇ ਕਦੀ ਆਂਡਾ ਨਹੀਂ ਖਾਧਾ, ਕਦੀ ਮੀਟ ਨਹੀਂ ਖਾਧਾ, ਅੰਮ੍ਰਿਤ ਛਕਿਆ ਤੇ ਉਹਨੂੰ ਮੀਟ ਬਣਾ, ਆਂਡੇ ਬਣਾ, ਇਹੋ ਜਿਹਾ ਟੌਰਚਰ ਕੀਤਾ ਗਿਆ, ਬਾਅਦ ਵਿੱਚ ਉਹਨੂੰ ਮਾਰ ਹੀ ਦਿੱਤਾ ਗਿਆ। ਸਭ ਤੋਂ ਪਹਿਲਾਂ ਤੇ ਆਪਣੀ ਧੀ ਨੂੰ ਆਪਣੇ ਉੱਪਰ ਬੋਝ ਨਾ ਸਮਝਿਆ ਕਰੋ। ਧੀਆਂ ਦਾ ਵਿਆਹ ਜਦੋਂ ਵੀ ਕਰੋ ਨਾ, ਸੋਚ ਸਮਝ ਕੇ ਕਰੋ, ਪੁੱਛੋ ਕਿੱਦਾਂ ਦੇ ਬੰਦੇ ਹਨ, ਉਹਨਾਂ ਦੀ ਪੂਰੀ ਜਾਂਚ ਪੜਤਾਲ ਕਰੋ, ਫੇਰ ਹੀ ਆਪਣੀਆਂ ਧੀਆਂ ਦਾ ਰਿਸ਼ਤਾ ਅੱਗੇ ਕਰੋ। ਫਿਰ ਧੀਆਂ ਦੇ ਘਰ ਵਿੱਚ ਐਸਾ ਪਹਿਰਾ ਵੀ ਕਰੋ, ਇਹ ਨਹੀਂ ਹੋਣਾ ਚਾਹੀਦਾ ਕਿ ਧੀ ਵਿਆਹ ਤੀ, ਬਾਅਦ ਵਿੱਚ ਅਗਲਿਆਂ ਨੇ ਜੀ ਦਰਵਾਜ਼ੇ ਬੰਦ ਕਰ ਲਏ ਆਪਣੇ, ਧੀ ਦੇ ਮਾਂ ਪਿਓ ਨੂੰ ਆਉਣ ਨਹੀਂ ਦੇਣਾ, ਭੈਣ ਭਰਾਵਾਂ ਨੂੰ ਆਪਣੇ ਘਰ ਆਉਣ ਨਹੀਂ ਦੇਣਾ। ਫਿਰ ਤੇ ਧੀ ਤੁਹਾਡੀ ਕੈਦ ਹੋ ਗਈ ਪਿੰਜਰੇ ਵਿੱਚ। ਫਿਰ ਤੇ ਧੀ ਤੁਹਾਡੀ ਦਾ ਕੋਈ ਪਤਾ ਨਹੀਂ ਕੀ ਕਰ ਸਕੇਗਾ, ਕੀ ਹੋਏਗਾ ਤੁਹਾਡੀਆਂ ਧੀਆਂ ਦਾ। ਅੰਦਰ ਅੰਦਰ ਤੁਹਾਡੀਆਂ ਧੀਆਂ ਦਾ ਪਤਾ ਨਹੀਂ ਹਾਲ ਕੀ ਹੁੰਦਾ ਹੋਣਾ ਹੈ। ਧੀਆਂ ਵਾਲਿਓ ਜਾਗੋ, ਤੁਹਾਨੂੰ ਜਾਗਣਾ ਪਏਗਾ ਆਪਣੀਆਂ ਧੀਆਂ ਵਾਸਤੇ। ਜੇ ਤੁਹਾਡੇ ਘਰ, ਆਪ ਦੇ ਘਰ ਧੀਆਂ ਨਹੀਂ ਹੈਗੀਆਂ ਨਾ, ਅਗਰ ਹੈ ਤੇ ਦਰਦ ਸਮਝੋ, ਜੇ ਨਹੀਂ ਹੈ ਤੇ ਧੀਆਂ ਬਣਾ ਕੇ ਲੈ ਕੇ ਜਾਇਆ ਕਰੋ ਵੀ ਇਹ ਸਾਡੀ ਧੀ ਹੀ ਹੈ, ਨੂੰਹ ਨਹੀਂ ਹੈ ਸਾਡੀ, ਇਹ ਸਾਡੀ ਧੀ ਹੀ ਹੈ, ਅਸੀਂ ਧੀ ਬਣਾ ਕੇ ਹੀ ਰੱਖਾਂਗੇ। ਪੜ੍ਹੀਆਂ ਲਿਖੀਆਂ ਧੀਆਂ ਤੁਹਾਨੂੰ ਚਾਹੀਦੀਆਂ ਹਨ, ਜੋਬਾਂ ਵਾਲੀਆਂ ਚਾਹੀਦੀਆਂ ਹਨ, ਇੰਡੀਪੈਂਡੈਂਟ ਚਾਹੀਦੀਆਂ ਹਨ। ਤੁਸੀਂ ਕਹਿ ਦਿੰਦੇ ਹੋ ਕਿ ਧੀ ਬਸ ਆਵੇ ਤੇ ਘਰ ਸਾਂਭੇ ਸਾਡਾ। ਘਰ ਤੇ ਤਾਂ ਹੀ ਸਾਂਭੇਗੀ ਨਾ, ਜੇ ਤੁਸੀਂ ਉਹਨੂੰ ਸ਼ਾਮਲ ਕਰੋਗੇ ਆਪਣੇ ਘਰ ਵਿੱਚ। ਇੱਕ ਬੂਟਾ ਇੱਕ ਜਗ੍ਹਾ ਤੋਂ ਪੁੱਟਿਆ, ਦੂਜੀ ਜਗ੍ਹਾ ਲਾਇਆ, ਤੇ ਪਹਿਲੇ ਉਹਨੂੰ ਪਿਆਰ ਦਾ ਪਾਣੀ ਦਿਓ, ਫਿਰ ਉਹ ਤੁਹਾਡੇ ਟੱਬਰ ਵਿੱਚ ਸਮਾਏਗੀ। ਬਸ ਇਹੋ ਹੀ ਮੇਰੀ ਬੇਨਤੀ ਹੈ।
ਆਪਣੀਆਂ ਧੀਆਂ ਨੂੰ ਇੰਨੀ ਸਿੱਖਿਆ ਇਹ ਦਿਓ ਕਿ ਜਦੋਂ ਤੁਹਾਨੂੰ ਕੋਈ ਗਲਤ ਕਹਿੰਦਾ ਹੈ ਸਹੁਰਿਆਂ ਦੇ ਘਰ ਵਿੱਚ, ਅਗਰ ਤੁਹਾਡੇ ਵੱਲੋਂ ਪਹਿਲ ਨਹੀਂ ਹੁੰਦੀ, ਧੀਆਂ ਵੱਲੋਂ ਅਗਰ ਪਹਿਲ ਨਹੀਂ ਹੁੰਦੀ ਲੜਾਈ ਝਗੜੇ ਦੀ, ਸਹੁਰਿਆਂ ਵੱਲੋਂ ਹੁੰਦੀ ਹੈ ਨਾ, ਫਿਰ ਤੁਸੀਂ ਆਪਣੇ ਪਤੀ ਨੂੰ ਦੱਸੋ। ਜੇ ਤੁਹਾਡਾ ਘਰ ਵਾਲਾ ਸਾਥ ਨਹੀਂ ਦਿੰਦਾ, ਫਿਰ ਤੁਹਾਡੇ ਮਾਪੇ ਬੈਠੇ ਹਨ, ਮਾਂ ਪਿਓ ਨੂੰ ਦੱਸੋ ਤੁਸੀਂ। ਮਾਂ ਪਿਓ ਇੰਨੇ ਨਕਾਰੇ ਨਹੀਂ ਹੁੰਦੇ ਕਿ ਜਿਹੜਾ ਆਪਣਾ ਧੀਆਂ ਦਾ ਦੁੱਖ ਨਹੀਂ ਸੁਣ ਸਕਦੇ। ਇਹ ਨਹੀਂ ਹੈ ਕਿ ਧੀ ਵਿਆਹ ਦਿੱਤੀ ਤੇ ਕੱਢ ਦਿੱਤੀ ਘਰੋਂ ਤੇ ਧੀ ਦਾ ਦੁੱਖ ਹੀ ਨਾ ਸੁਣਿਆ, ਫਿਰ ਕੀ ਫਾਇਦਾ? ਫਿਰ ਤੇ ਲੋਕਾਂ ਨੇ ਕਹਿਣਾ ਹੀ ਹੈ, ਧੀਆਂ ਹੋਣ ਹੀ ਨਾ। ਮੈਂ ਦੇਖਿਆ ਹੈ, ਅੱਜ ਕੱਲ੍ਹ ਲੋਕ ਧੀਆਂ ਜੰਮਣ ਤੋਂ ਡਰਦੇ ਹਨ। ਮੈਂ ਤੇ ਕਹਿੰਦੀ ਹਾਂ, ਜਿਹੜੇ ਧੀਆਂ ਨੂੰ ਦੁੱਖ ਦਿੰਦੇ ਹਨ ਨਾ ਬੇਗਾਨੀਆਂ ਨੂੰ, ਉਹਨਾਂ ਦੇ ਘਰ ਧੀਆਂ ਹੋਣੀਆਂ ਚਾਹੀਦੀਆਂ ਹਨ। ਉਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਹੋਏਗੀ ਕਿ ਸਾਡੇ ਘਰ ਵੀ ਧੀ ਹੈ। ਸੋ ਆਪ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ, ਜਦੋਂ ਵੀ ਆਪਣੀਆਂ ਧੀਆਂ ਦਾ ਕਿਤੇ ਵੀ ਕਾਰਜ ਕਰੋ, ਸਭ ਤੋਂ ਪਹਿਲੇ ਉਸ ਬੰਦੇ ਦੀ ਜਾਂਚ ਪੜਤਾਲ ਕਰੋ ਕਿ ਇਹ ਬੰਦਾ ਕਿਹੋ ਜਿਹਾ ਹੈ, ਸਾਡੀ ਧੀ ਕਿਸ ਦੇ ਘਰ ਜਾ ਰਹੀ ਹੈ। ਵੱਡਾ ਘਰ, ਪੈਸਾ, ਇਹ ਸਭ ਇੱਥੇ ਹੀ ਰਹਿ ਜਾਣਾ ਹੈ, ਨਾਲ ਨਹੀਂ ਜਾਣਾ। ਆਪਣੀਆਂ ਧੀਆਂ ਦੀਆਂ ਜਾਨਾਂ ਬਚਾ ਲਓ। ਬਸ ਇਹੋ ਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।